ਲਾਸਟ ਕਾਲ ਹੈ ਮੋਗਾ ਅਡਲਟ ਬੁੱਲ।
ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ। ਸੋ ਅ, Kurukshetra D F A ਪਸ਼ੂ ਮੇਲੇ ਤੇ ਵੱਡੀਆਂ ਐਚ ਐਫ ਗਾਵਾਂ ਜਿਹੜੀਆਂ ਅਡਲਟ ਸੀ, ਉਹਨਾਂ ਦਾ ਜਿਹੜਾ ਮੁਕਾਬਲਾ ਹੋ ਕੇ ਹਟਿਆ ਹੈਗਾ। ਸੋ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਹੜੀ ਗਾਂ ਜਿੱਤੀ ਹੈ, ਕਿਹੜਾ ਪਹਿਲਾ ਨੰਬਰ ਹੈ, ਕਿਹੜਾ ਦੂਜਾ ਤੇ ਕਿਹੜਾ ਤੀਜਾ ਹੈਗਾ, ਤੇ ਤੁਹਾਨੂੰ ਦਿਖਾਉਂਗਾ ਮੈਂ। ਸਾਰੀ ਜਾਣਕਾਰੀ ਬਾਈਆਂ ਤੋਂ ਲੈ ਲਈ, ਆਪਾਂ ਤੁਹਾਡਾ ਸਾਂਝੀ ਕਰ ਦਿਆਂਗੇ। ਜਿਵੇਂ ਆਹ ਗਾਂ ਦੇਖ ਸਕਦੇ ਹੋ ਜੀ, ਦੂਜੇ ਨੰਬਰ ਤੇ ਆਈ ਆ ਬਾਈ ਕਾਲੇ ਵਰਗੇ, ਬੱਬੂ ਵਰਗੇ, ਪਿੰਡ ਸੈਦੋਕੇ, ਜ਼ਿਲ੍ਹੇ ਬਰਨਾਲੇ ਦੇ ਭਰਾ ਨੇਗੇ, ਤੇ ਥੋੜੇ ਸਮੇਂ ਵਿੱਚ ਮਿਹਨਤ ਕਰਕੇ ਬਹੁਤ ਅੱਗੇ ਆਏ ਨੇਗੇ।
ਬਹੁਤ ਬਹੁਤ ਮੁਬਾਰਕਾਂ ਜੀ ਗੁਰੀ ਨੂੰ।
ਸੋ ਪਰਮਾਤਮਾ ਨੇ ਮਿਹਨਤ ਨੂੰ ਜਿਹੜਾ ਇਸ ਤਰ੍ਹਾਂ ਭਾਗ ਲਾਉਂਦਾ ਰਹੇ।
ਜਰਸੀਆਂ ਦੇ ਨਾਲ ਐਚਐਫ ਦੇ ਵਿੱਚ ਵੀ ਬਹੁਤ ਪ੍ਰਾਈਜ਼ ਜਿੱਤੇ ਇਹਨਾਂ ਨੇ।
ਸੋ ਇਹ ਬੈੜ ਨੇ ਜਿੱਤਿਆ ਹੈਗਾ ਜੀ ਦੂਜਾ ਨੰਬਰ ਵੱਡੀਆਂ ਅਡਲਟ ਗਾਵਾਂ ਦੇ ਵਿੱਚੋਂ, ਠੀਕ ਆ। ਤੇ ਸਟ੍ਰਾਈਕ ਬੁੱਲ ਵੀ ਸਟ੍ਰਾਈਕ ਬੁੱਲ ਹੈਗਾ, ਉਹ ਕਿਹੜੀ ਕੰਪਨੀ ਤੋਂ ਤੁਸੀਂ ਆਪ ਸਰਚ ਕਰ ਲਓ ਵੀਰ ਬਣੇ ਥੋੜੀ, ਕਿਉਂਕਿ ਜ਼ਿਆਦਾ ਜਲਦਬਾਜ਼ੀ ਚ ਗੱਲਬਾਤ ਘੱਟ ਹੁੰਦੀ ਹੈਗੀ।
ਸਾਡੇ ਮੇਲੇ ਵਿੱਚ ਸ਼ੋਅ ਵਧਾਈ ਹੈ ਸਾਡੇ ਕੋਲ ਪਹੁੰਚ ਕੇ।
ਤੇ ਉਸ ਤੋਂ ਬਾਅਦ ਅ, ਜਿਹੜੀ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਉਹ ਦਰਸ਼ਨ ਕਰਾਉਣਾਗਾ। ਇਹ ਬੈੜ ਹੈ ਜੀ ਪਹਿਲੇ ਨੰਬਰ ਤੇ, ਅ, ਅਜੀਤ ਡੇਅਰੀ ਫਾਰਮ ਆ ਜੀ।
ਟੈਗ ਨੰਬਰ ਦੋ ਸੌ ਅਠੱਤਰ,
ਤੇ ਵੀਰ ਦੀ ਗਾਂ ਤਕਰੀਬਨ ਅ, ਜਿਹੜੀ ਦੋ ਤੋਂ ਚਾਰ ਦੀ ਕੈਟਾਗਰੀ ਚ, ਉਹ ਚ ਵੀ ਇਸ ਵੀਰ ਦੀ ਗਾਂ ਫਸਟ ਆਈ ਸੀਗੀ। ਤੇ ਪੀਡੀਐਫ ਜਗਰਾਉਂ ਤੋਂ ਵੀ ਜਿਹੜੀ ਇਸ ਗਾਂ ਇਹ ਗਾਂ ਫਸਟ ਆਈ ਆ।
ਸੋਮਲ ਡੇਅਰੀ ਫਾਰਮ ਸਹੇੜੀ ਤੋਂ ਬਹੁਤ ਹੀ ਚੰਗੀ ਗਾਂ ਜੀ।
ਇਹਦੀ ਵੀਰ ਦੀ ਪਹਿਲੇ ਪਿਛਲੇ ਸਾਲ ਪੀਡੀਐਫ ਗਾਂ ਫਸਟ ਆਈ ਸੀਗੀ। ਸੋ ਇਸ ਵਾਰ ਇਸ ਵੀਰ ਦੀ ਗਾਂ ਵੱਡੇ ਗਾਵਾਂ 'ਚ, ਅਡਲਟ ਗਾਵਾਂ 'ਚ ਪਹਿਲੇ ਨੰਬਰ ਤੇ ਲੱਗਿਆ।
ਟੈਗ ਨੰਬਰ ਦੋ ਸੌ ਅਠੱਤਰ,
ਇਹ ਵੀ ਸਟ੍ਰਾਈਕ ਬੁੱਲ ਦੀ ਹੈਗੀ, ਤੇ ਦੱਸਿਆ ਜੀ ਬਾਈ ਨੇ ਵੀ ਸਟ੍ਰਾਈਕ ਬੁੱਲ ਦੀ ਜਿਹੜੀ ਇਹ ਧੀ ਹੈਗੀ, ਤੇ ਇਹਨੇ ਜਿਹੜਾ ਇੱਥੋਂ ਅ, ਪਹਿਲਾ ਨੰਬਰ ਪ੍ਰਾਪਤ ਕੀਤਾ, ਠੀਕ ਆ। ਤੇ ਉਸ ਤੋਂ ਅੱਗੇ ਆ ਗਈ ਤਿੰਨ ਨੰਬਰ ਗਾਂ।
ਟੈਗ ਨੰਬਰ ਇੱਕ ਸੌ ਚੁਰਾਨਵੇਂ।
ਅ, ਤਿੰਨ ਨੰਬਰ ਜਿਹੜੀ ਵੈਹੜ ਹੈਗੀ, ਉਹ ਹੈਗੀ ਏਬੀਐਸ ਸਟ੍ਰਾਈਕਰ ਦੀ। ਅ, ਇਹ ਅ, ਅ, ਸੰਦੀਪ ਮੁੰਡੀ ਡੇਅਰੀ ਫਾਰਮ ਹੈ ਸ਼ਾਇਦ, ਉਸ ਵੀਰ ਦੀ ਆ ਏਬੀਐਸ ਸਟ੍ਰਾਈਕਰ ਦੀ।
ਬਹੁਤ ਬਹੁਤ ਮੁਬਾਰਕਾਂ ਜੀ ਸੋਮਲ ਡੇਅਰੀ ਫਾਰਮ ਸਹੇੜੀ ਨੂੰ। ਨੰਬਰ ਤੇ ਅਡਲਟ ਬਰੀਡ ਦੇ ਵਿੱਚ ਆਈ ਹੈ।
ਤੇ ਇਹ ਵਹਿੜਾਂ ਨੇ ਜਿਹੜਾ ਇੱਥੋਂ ਜਿੱਤਿਆ ਗਾ ਜੀ।
ਬਹੁਤ ਬਹੁਤ ਮੁਬਾਰਕਾਂ।
ਭਾਈ ਆ ਆਹ ਗਾਂ ਜਿੱਤਿਆ ਗਾ ਪਹਿਲਾ ਨੰਬਰ, ਤੇ ਨਾਲ ਦੀ ਗਾਂ ਨੇ ਜਿੱਤਿਆ ਗਾ ਤੀਜਾ ਨੰਬਰ।
ਹੈਲੋ ਮੋਰਾ ਦੇ ਫਾਰਮਰ
ਤੇ ਕਿਸਾਨ ਭਰਾਵੋ, ਇਹ ਵੈੜ ਨੇ ਜਿੱਤਿਆ ਗਾ ਚੌਥਾ ਨੰਬਰ। ਇਹ ਵੀ ਬਾਈ ਨੇ ਵੀ ਸਟ੍ਰਾਈਕ ਬੁੱਲ ਦੀ ਹੈਗੀ। ਤਕਰੀਬਨ ਸਟ੍ਰਾਈਕ ਬੁੱਲ ਦੀਆਂ ਜਿਹੜੇ ਬੱਚਿਆਂ ਨੇ, ਗਾਵਾਂ ਨੇ ਜ਼ਿਆਦਾ ਜਿਹੜਾ ਇੱਥੋਂ ਨਾਮ ਜਿੱਤਿਆ ਗਾ।
ਸ਼ਿਰਲਾ ਪਲੇਸ,
ਜਿਹੜੇ ਦੋ ਤੋਂ ਚਾਰ ਦੇ ਕੈਟਾਗਰੀ ਸੀ, ਉਹਨਾਂ 'ਚ ਵੀ ਜ਼ਿਆਦਾਤਰ ਸਟ੍ਰਾਈਕ ਬੁੱਲ ਦੀਆਂ ਬੱਚੀਆਂ ਸੀਗੀਆਂ।
ਦਲੀਪ ਖਾਨ ਡੇਅਰੀ ਫਾਰਮ ਨਾਭਾ
ਸੋ ਇਸ ਵੈੜ ਨੇ ਜਿਹੜਾ ਇੱਥੋਂ ਜਿੱਤਿਆ ਗਾ ਚੌਥਾ ਨੰਬਰ। ਇਹ ਸੋਮਲ ਡੇਅਰੀ ਫਾਰਮ ਅ, ਦੀ ਵਹਿੜ ਹੈ, ਸੋਮਲ ਡੇਅਰੀ ਫਾਰਮ ਸਹੇੜੀ ਕਲਾਂ, ਸਹੇੜੀ ਪਿੰਡ ਹੈਗਾ ਬਾਈ ਦਾ, ਸੋਮਲ ਡੇਅਰੀ ਫਾਰਮ ਹੈਗਾ, ਉੱਥੋਂ ਦੀ ਵਹਿੜ ਨੇ ਜਿਹੜਾ ਇਹ ਚੌਥਾ ਨੰਬਰ ਵੱਡਿਆਂ ਗਾਵਾਂ 'ਚੋਂ ਜਿੱਤਿਆ ਹੈਗਾ।
ਬਾਬਰਪੁਰ ਤੋਂ ਜੀ। ਬਹੁਤ ਬਹੁਤ ਮੁਬਾਰਕਾਂ ਜੀ ਪ੍ਰਧਾਨ ਜੀ।
ਸੋ ਦੇਖ ਸਕਦੇ ਹੋ ਜੀ, ਸਟ੍ਰਾਈਕ ਬੁੱਲ ਦੀ ਧੀ ਆ ਇਹ। ਸੋ ਵਹਿੜ ਦੀ ਕੁਆਲਿਟੀ ਚੈੱਕ ਕਰ ਸਕਦੇ ਆਂਗੇ। ਸੋ ਆਹ ਵਹਿੜ ਆਈ ਹੈ ਜੀ ਸਚਨ ਡੱਬ ਵਾਲੀ ਦੀ ਵਹਿੜ, ਸਾਹਿਬ ਡੇਅਰੀ ਫਾਰਮ ਸਚਨ ਡੱਬ ਵਾਲੀ, ਇਹਦੀ ਵਹਿੜ ਆਈ ਹੈ ਸੱਤਵੇਂ ਨੰਬਰ ਤੇ।
ਡੱਬ ਵਾਲੀ ਤੇ ਸਾਹਿਬ ਡੇਅਰੀ ਡੱਬ ਵਾਲੀ, ਬਹੁਤ ਬਹੁਤ ਮੁਬਾਰਕਾਂ ਜੀ,
ਸੋ ਦੇਖ ਸਕਦੇ ਹੋ ਜੀ, ਸਾਹਿਬ ਡੇਅਰੀ ਫਾਰਮ ਸਚਨ ਡੱਬ ਵਾਲੀ ਵੀ ਤੋਂ ਆ ਵੀਰ, ਇਹਦੀ ਵਹਿੜ ਆਈ ਹੈ ਸੱਤਵੇਂ ਨੰਬਰ ਤੇ।
ਬਹੁਤ ਬਹੁਤ ਮੁਬਾਰਕਾਂ
ਸੋ ਵਹਿੜ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ।
ਸਚਿਨ ਤੇ ਸਾਹਿਬ ਡੇਅਰੀ ਫਾਰਮ ਡੱਬ ਵਾਲੀ ਤੋਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰਾਂ ਨੂੰ ਜੀ।
ਵੀਰੇ ਨਮਸਕਾਰ ਜੀ,
ਧਿਆਨ ਦਿਓ, ਮੋਰਾ
ਨਮਸਕਾਰ।
ਕਿੱਥੋਂ ਆਏ ਜੀ, ਕਿਹੜੇ ਜਗ੍ਹਾ ਤੋਂ ਆਏ ਗਏ?
ਦੇ ਅਡਲਟ ਬੁੱਲ ਮਿਲਕਿੰਗ ਰਿੰਗ ਚ ਲਾਓ ਜੀ।
ਮੋਗਾ ਜ਼ਿਲ੍ਹਾ ਹੈਗਾ, ਪਿੰਡ ਸਾਈਡੋ ਕੇ।
ਪਿੰਡ ਸੈਦੋਕੇ।
ਹਾਂਜੀ, ਡਿਸਟ੍ਰਿਕਟ ਮੋਗਾ।
ਅੱਛਾ, ਇਹ ਕਾਲੇ ਦੀ ਅ, ਵਹਿੜ ਆ ਗਈ, ਕਿਹੜੇ ਨੰਬਰ ਤੇ ਆਈ ਇਹ?
ਹਾਂ, ਕਾਲੇ ਖਾਨ ਦੀ। ਪੰਜਵੇਂ ਨੰਬਰ ਤੇ।
ਅੱਛਾ, ਇਹ ਪੰਜਵੇਂ ਨੰਬਰ ਤੇ ਆਈ ਹੈਗੀ।
ਹਾਂਜੀ।
ਕਾਲੇ, ਇਹ ਕਿਹੜੇ ਸੀਮਨ ਦੀ ਪਤਾ ਇਹ?
ਟਵਾਸਕੋ ਦੀ।
ਟਵਾਸਕੋ ਦੀ, ਟਵਾਸਕੋ ਸੀਮਨ ਦੀ ਬਾਈ ਕਾਲੇ ਦੇ ਬੱਬੂ ਖਾਨਾ ਕਹਿੰਦੀ ਜਿਹੜੀ ਵਹਿੜ ਆ ਗਈ, ਉਹ ਉਹ ਆਈ ਹੈਗੀ ਪੰਜਵੇਂ ਨੰਬਰ ਤੇ, ਤੋਰ ਕੇ ਦਿਖਾ ਦੇ ਇੱਕ ਵਾਰੀ ਬਾਈ।
ਹਾਂਜੀ।
ਲਓ ਜੀ, ਪੰਜਵੇਂ ਨੰਬਰ ਤੇ ਕਰੋ ਜੀ। ਟਵਾਸਕੋ ਸ਼ਾਇਦ ਅਸੀਂ ਬਾਈ ਨੇ ਜਿਹੜਾ ਸੀਮਨ ਬੋਲਿਆ, ਉਹ ਸਰਚ ਕਰ ਲਿਓ ਵੀ ਕਿਹੜੀ ਕੰਪਨੀ ਦਾ ਟਵਾਸਕੋ ਸੀਮਨ ਜਿਹੜਾ, ਤੇ ਵਹਿੜ ਜਿਹੜੀ ਆਰਡਰ ਦੀ ਜਿਹੜੀ ਸਟਰਕਚਰ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ ਬਾਈ ਜੀ, ਧੰਨਵਾਦ ਜੀ।
ਮੁਬਾਰਕਾਂ ਜੀ ਸੰਦੀਪ ਮੁੰਡੀ ਡੇਅਰੀ ਫਾਰਮ ਸ਼ਾਹਪੁਰ।
ਸੰਦੀਪ ਮੁੰਡੀ ਡੇਅਰੀ ਫਾਰਮ ਸ਼ਾਹਪੁਰ ਜਿਹੜੀ ਵਹਿੜ ਹੈ, ਇਹ ਵੀਰ ਦੀ ਫਿਰ ਨੰਬਰ ਜਾਈਏ, ਬਾਈ ਨਾਲ ਪੁੱਛਦੇ ਆ ਵੀ ਕਿਹੜੇ ਨੰਬਰ ਤੇ। ਇਸ ਤਕਰੀਬਨ ਸ਼ਾਇਦ ਅੱਠਵੇਂ ਕੇ ਨੰਬਰ ਤੇ ਲਗਭਗ ਜਿਹੜੀ ਲਹਿੜ ਲੱਗੇਗੀ। ਇਹ ਵੈੜ ਸੀਗੀ ਜੀ ਸਟ੍ਰਾਈਕ ਬੁੱਲ ਦੀ ਸੀਗੀ ਜੀ, ਅੱਠ ਨੰਬਰ ਤੇ ਸੀਗੀ ਸੰਦੀਪ ਮੁੰਡੀ ਡੇਅਰੀ ਫਾਰਮ ਦੀ। ਸੋ ਇਹ ਚੌਥੇ ਨੰਬਰ ਤੇ ਵੈੜ ਆ ਰਹੀ ਜੀ। ਸੋ ਦੇਖ ਸਕਦੇ ਹੋ ਵੈੜਾਂ, ਬਾਕੀ ਜਿੰਨੀਆਂ ਕੁ ਵੈੜਾਂ ਹੋਰ ਆਪਾਂ ਨੂੰ ਮਿਲਣਗੀਆਂ ਲਾਸਟ ਦੇ ਵਿੱਚ ਹੀ ਅੱਠ ਨੌਵੀਂ ਦਸਵੇਂ ਨੰਬਰ ਵਾਲੀਆਂ, ਉਹ ਵੀ ਬਾਈ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੱਤਣ ਵਾਲੇ ਭਰਾਵਾਂ ਨੂੰ ਜਿਹੜੀਆਂ ਜਿੱਤ ਕੇ ਗਏ ਨੇ, ਸੋ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਜਿਹੜੀਆਂ ਵਧਾਈਆਂ ਜਾਂ ਕੰਗ੍ਰੈਚੁਲੇਸ਼ਨ ਜ਼ਰੂਰ ਦੇ ਦੇਣਾ।
ਬਹੁਤ ਬਹੁਤ ਮੁਬਾਰਕਾਂ ਜੀ ਇੱਕ ਵਾਰ ਫੇਰ ਸਾਰੇ ਕੰਪੀਟੀਟਰਸ ਨੂੰ ਤੇ ਵਿਨਰਸ ਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਵੈੜ ਆਈ ਸੀਗੀ ਤਕਰੀਬਨ ਦਸਵੇਂ ਨੰਬਰ ਤੇ।
ਫਾਰਮਰ ਵੀਰ ਧਿਆਨ ਦਿਓ, ਮੋਰਾ ਦੇ ਵੱਡੇ ਝੋਟੇ ਮਿਲਕੀ ਧਿਆਨ ਦੇਣ ਜੀ, ਨੁਕਰੀ ਵੱਡੀ ਘੋੜੀਆਂ, ਮਾਰਵਾੜੀ ਵੱਡੀ ਘੋੜੀਆਂ ਰਿੰਗ ਚ ਲੈ ਕੇ ਆਓ ਜੀ।
ਦਸਵੇਂ ਨੰਬਰ ਤੇ ਵੈੜ ਹੈ ਗੁਰਵਿੰਦਰ ਡੇਅਰੀ ਫਾਰਮ ਬਠਿੰਡਾ। ਇਸ ਵੀਰ ਦੀ ਵੈੜ ਜਿਹੜੀ ਇਹ ਦਸਵੇਂ ਨੰਬਰ ਤੇ ਆਈ ਹੈਗੀ, ਗੁਰਵਿੰਦਰ ਡੇਅਰੀ ਫਾਰਮ ਬਠਿੰਡਾ। ਇਸ ਵੀਰ ਦੀ ਜਿਹੜੀ ਇਹ ਵੈੜ ਆਈ ਆ ਦਸਵੇਂ ਨੰਬਰ ਤੇ। ਸੋ ਵੈੜ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਖੂਬਸੂਰਤ ਵੈੜ ਹੈਗੀ। ਸੋ ਬਾਕੀ ਜਿਹੜਾ ਪਹਿਲੇ ਨੰਬਰ ਵਾਲਾ ਵੈੜਾਂ ਤੁਹਾਨੂੰ ਮੈਂ ਦਰਸ਼ਨ ਫੇਰ ਕਰਾ ਦੇਣਾ ਇਧਰੋਂ।
ਬਹੁਤ ਹੀ ਵਧੀਆ ਮੁਕਾਬਲੇ ਹੋਏ,
ਦੇਖ ਸਕਦੇ ਹੋ ਜਿੱਤਣ ਵਾਲੇ ਵੈੜਾਂ ਦੀ ਬਾ ਕਮਾਲ, ਦੇਖੋ ਜੀ ਕੁਆਲਿਟੀ।
ਦਰਸ਼ਕ ਵੀਰਾਂ ਨੇ ਮੱਲਾਂ ਮਾਰੀਆਂ,
ਸੋ ਇਹ ਵੈੜਾਂ ਸੀ ਜਿਹੜੀ ਜਿੱਤ ਗਈਆਂ। ਸੋ ਬਹੁਤ ਬਹੁਤ ਸ਼ੇਅਰ ਜ਼ਰੂਰ ਕਰੋ।
ਪੂਰਾ ਆਨੰਦ ਲਿਆ।
ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਸਤਿ ਸ਼੍ਰੀ ਅਕਾਲ ਜੀ। ਰੋਕੋ।